ਹੂੰ ਹੈ ਜੋਤ? ਹੂੰ, ਹੋਰ ਫਿਰ ਕਿਵੇਂ?
ਵਧੀਆ ਵੀਰੇ।
ਉਹ ਸੜਕਾਂ ਤੇ ਐ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ। ਆ ਵਿੱਚ ਕਾਹਨੂੰ ਸਿੱਟੀ ਰੱਖ ਦਿਓ। ਕਿਹੜੇ ਕਿਹੜੇ ਬੈਠੇ ਹੋਏ? ਹੋਰ ਬਈ?
ਹੋਰ।
ਠੀਕ ਆ, ਤੂੰ ਦੱਸ।
ਕਿੱਧਰੋਂ ਆਇਆ?
ਉਹ ਆ ਇੱਥੇ ਉਹ ਆਇਆ ਤੀ।
ਕਿੱਧਰੋਂ?
ਫਿਰਦੇ ਆ ਭੋਗਦੇ।
ਅੱਛਾ।
ਹੋਰ?
ਐਤਕੀ ਜੀਰੀ ਦਾ ਕੀ ਬਣਿਆ?
ਜੀਰੀ ਦਾ ਤਾਂ ਪੁੱਛਣਾ, ਝਾੜ ਹੀ ਨਹੀਂ ਉਤਰਿਆ ਐਤਕੀ।
ਉਹ ਨਾਲੇ ਸੱਚ ਤੇਰੇ ਭਾਈ ਲਾਂਭੇ ਆ ਰਹੇ ਨੇ।
ਹੋਰ? ਕਿਵੇਂ, ਕੀ ਗੱਲ ਹੋ ਗਈ?
ਤੂੰ ਕਿਸ਼ਤਾਂ ਤੇ ਸਮਾਨ ਸਮੂਨ ਲੈਤਾ ਹੋਊਗਾ।
ਅੱਛਾ।
ਉੱਥੇ ਜ਼ਿੰਮੇਵਾਰੀ ਤੂੰ ਮੇਰੀ ਪਾਤੀ।
ਜ਼ਿੰਮੇਵਾਰੀ ਹੁਣ ਪਾਉਣੀ ਆਉਂਦੀ ਬਾਈ ਯਾਰ, ਨਾਲੇ ਦਾ ਸਮਾਨ ਬਣਾਵਾਂ ਮੈਂ ਹੈ। ਹੁਣ ਇੰਨਾ ਕੁ ਤਾਂ ਜ਼ਿੰਮੇਵਾਰੀ ਤਾਂ ਲਈ ਸਕਦੇ ਹੋ ਵੀ ਬੰਦਾ ਕਿਸ਼ਤਾਂ ਭਰੂ।
ਨਾ ਫਿਰ ਹੁਣ ਤੂੰ ਕਿਸ਼ਤਾਂ ਭਰਦਾ ਤਾਂ ਹੈ ਨਹੀਂਗਾ, ਹੁਣ ਉਹ ਮੈਨੂੰ ਫੋਨ ਕਰੀ ਜਾਂਦੇ ਨੇਗੇ।
ਕਿਸ਼ਤਾਂ ਵੀ ਭਰ ਦਾਂਗੇ ਮਿੱਠੀਏ, ਕਿਉਂ ਉਹ ਮਨ ਹੌਲਾ ਕਰਦੀਆਂ, ਭਰ ਦਾਂਗੇ ਕਿਸ਼ਤਾਂ।
ਲੈ ਉਹ ਕਾਹਨੂੰ ਭਰਦਾ ਤੂੰ, ਕੰਮ ਤਾਂ ਤੂੰ ਕਰਦਾ ਨਹੀਂ।
ਉਹ ਭਰਾਂਗੇ, ਸਾਰੀਆਂ ਭਰਾਂਗੇ।
ਸਾਰਾ ਦਿਨ ਪਾ ਕੇ ਚਿੱਟੇ ਮਾਰੀ ਕਿੱਕ ਐਂ ਲੰਘ ਗਿਆ, ਮਾਰੀ ਕਿੱਕ ਐਂ ਲੰਘ ਗਿਆ। ਮੈਂ ਸਾਰਾ ਦਿਨ ਤੈਨੂੰ ਇਹੀ ਕੁਛ ਕਰਦਾ ਦੇਖਦਾ ਰਹਿੰਦਾ।
ਹੋਰ ਫਿਰ ਵਿਹਲਿਆਂ ਵਾਲੇ ਫਿਰ ਕੀ ਕਰੀਏ, ਜਦੋਂ ਕੰਮ ਹੁੰਦਾ ਕੰਮ ਕਰ ਲੈਂਦੇ ਆ।
ਕੰਮ ਕਰ ਲੈਂਦੇ ਗੇ, ਕੰਮ ਤਾਂ ਕਰੋ ਵੀ ਤਾਂ ਸਹੀ।
ਉਹ ਇਹਦਾ ਐਵੇਂ ਨੇ ਬਈ ਕਿਸ਼ਤ ਵਾਲੇ, ਇਹਨਾਂ ਦਾ ਗੇੜਾ ਮਾਰਦੇ ਹੀ ਰਹਿੰਦੇ ਨੇਗੇ।
ਮਾਰਦੇ ਨਹੀਂ ਬਾਈ, ਆਪਾਂ ਜਦੋਂ ਅਗਲੇ ਤੋਂ ਚੀਜ਼ ਲੈਤੀ ਆ ਤਾਂ ਆਪਾਂ ਉਹਨੂੰ ਉਹਦੇ ਪੈਸੇ ਮੋੜੋ, ਜਦੋਂ ਆਪਾਂ ਕਿਸ ਤੋਂ ਉਧਾਰ ਲੈਤਾ ਉਹਨੂੰ ਮੋੜੋ।
ਆਪਾਂ ਆਪਣੀਆਂ ਉਹ ਮੋੜਾਂਗੇ ਤਾਂ ਆਉਂਦੀ ਬੱਸ ਵਾਂਗੂ ਸੀਟੀ ਇਹਨਾਂ ਨੇ ਐ ਮਾਰਤੀ ਐ ਮਾਰਤੀ, ਮੋੜ ਦਾਂਗੇ ਕਿਸ਼ਤਾਂ।
ਫਿਰ ਜਿਹੜਾ ਸਿੱਬਲ ਖਰਾਬ ਹੋਊਗਾ।
ਹੋਰ ਜੇ ਲੈਣਾ ਹੁੰਦਾ ਫਿਰ ਆਪਾਂ ਨਗਦੀ ਨਾਲ ਲੈ ਲੈਂਦੇ ਚੀਜ਼।
ਨਹੀਂ, ਫਿਰ ਜਿਹੜਾ ਹੁਣ ਸਿੱਬਲ ਖਰਾਬ ਹੋ ਰਿਹਾ ਹੈਗਾ ਉਹ।
ਉਹ ਕੁਛ ਨਹੀਂ ਖਰਾਬ ਹੁੰਦੀਆਂ ਸੱਬਲਾਂ ਸੁੱਬਲਾਂ, ਮੋੜ ਦਾਂਗੇ।
ਅੱਛਾ, ਚੱਲ ਕੋਈ ਗੱਲ ਨਹੀਂ ਫਿਰ ਦੇਖ।
ਪਹਿਲਾਂ ਕਿਹੜਾ ਸੱਬਲਾਂ ਨਾਲ ਹੀ ਚੱਲਦੇ ਤੀ ਖਾਤੇ, ਪਹਿਲਾਂ ਵੀ ਆਪਣੇ ਖਾਤੇ ਤਕੜੇ ਚੱਲਦੇ ਰਹੇ ਨੇ।
ਹਾਂ, ਇਹ ਤਾਂ ਗੱਲ।
ਬਾਬਾ ਅੰਨਾ ਕੀ ਆਇਆ ਤੀਗਾ?
ਆਇਆ ਨਹੀਂ, ਫੋਨ ਆਇਆ ਤੀ ਕੱਲ੍ਹ ਦਾ ਫੋਨ ਕਰ ਰਿਹਾ, ਮੈਂ ਤਾਂ ਆਪ ਨਹੀਂ ਫੋਨ ਚੱਕਿਆ ਹੈਗਾ।
ਹਾਂ,
ਮੈਨੂੰ ਤਾਂ ਪਤਾ ਤੀ ਵੀ ਤੈਂ ਦੇਣੇ ਹੋਣਗੇ ਪੈਸੇ ਉਹਦੇ।
ਅੱਛਾ।
ਹੋਰ ਐ ਨਹੀਂ ਪਤਾ ਇੱਥੇ ਆਉਂਦਾ ਹੋਵੇ, ਕਹਿੰਦਾ ਤੀ।
ਉਹ ਮੇਰਾ ਤਾਂ ਯਾਰ ਫੋਨ ਦਾ ਮੈਨੂੰ ਵੀ ਆ ਜਾਂਦਾ, ਨਹੀਂ ਮੇਰਾ ਤਾਂ ਨਾ ਫੋਨ ਪਾਣੀ 'ਚ ਡਿੱਗ ਗਿਆ।
ਅੱਛਾ।
ਮੈਂ ਤਾਂ ਗਰਮ ਪਾਣੀ ਲਾਉਂਦਾ ਤੀਗਾ, ਮੈਂ ਕਿਹਾ ਚੱਲ।
ਫੋਨ ਨੂੰ ਗਰਮ ਪਾਣੀ?
ਨਾ ਨਾ, ਪਾਣੀ 'ਚ ਡਿੱਗਿਆ, ਉਤਲੀ ਜੇਬ 'ਚ ਪਾ ਲਿਆ ਮੈਂ।
ਅੱਛਾ। ਹਾਂ।
ਮੈਂ ਕਿਹਾ ਚੱਲ ਗਰਮ ਪਾਣੀ ਲਾਉਣਾ, ਉਹ ਪਤੀਲਾ ਚੱਕ ਕੇ ਪਤੰਦਰ ਦਾ ਤਾਰਨ ਲੱਗਿਆ, ਸਾਲਾ ਉਤਲੀ ਜੇਬ 'ਚੋਂ ਫੋਨ ਏ ਪਾਣੀ 'ਚ ਡਿੱਗਿਆ।
ਅੱਛਾ।
ਹੁਣ ਫੋਨ ਪਿਆ ਬੰਦ, ਮੈਨੂੰ ਲੱਗਦਾ ਤਾਂ ਹੀ ਤੇਰੇ ਕੋਲ ਫੋਨ ਆਇਆ ਹੋਊ ਫਿਰ।
ਹਾਂ, ਤਾਂ ਹੀ ਮੇਰੇ ਕੋਲ ਫੋਨ ਆ ਰਿਹਾ ਹੈਗਾ।
ਮੇਰੇ ਨਾਲ ਤਾਂ ਗੱਲ ਹੀ ਨਹੀਂ, ਮੈਂ ਤਾਂ ਬਣਾ ਦਿੰਦਾ ਉਹਨਾਂ ਦੀ ਬੱਦਰੀ।
ਕਿਉਂ?
ਹਾਂ ਵੀ ਭਰਾਂਗੇ ਕਿਸ਼ਤਾਂ, ਹੌਲੀ ਹੌਲੀ ਭਰਾਂਗੇ, ਕੋਈ ਨਾ। ਤੈਨੂੰ ਨਹੀਂ ਪਤਾ ਬਈ, ਇਹ ਕਿਸ਼ਤਾਂ ਜਿਹੇ ਵਾਲੇ ਨਾ ਉਹ ਕਹਿੰਦਾ ਗਾਣਾ ਜਾਣੇ ਆ ਸੜਕਾਂ ਤੇ ਐ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ, ਫਿਰਦੇ ਵੀ ਇਹ ਐਂ ਨੇ ਬੰਦੇ ਹਰੇਕ ਦੀ।
ਹਾਂ। ਹਾਂ, ਅੱਛਾ, ਹਰੇਕ ਦੇ ਘਰੀ ਵੜ ਜਾਂਦੇ ਨੇ ਆ।
ਬੜੇ ਬੰਦੇ ਨੇ ਕਿਸ਼ਤ ਲੈਤੀ ਨਾ, ਇਹਨਾਂ ਨੇ ਤਾਂ ਗੇੜਾ ਨਹੀਂ ਮਾਰਿਆ।
ਅੱਛਾ, ਪਤਾ ਨਹੀਂ ਕਿਹਦਾ ਸੀਗਾ
ਐ ਥੋੜ੍ਹੀ ਹੁੰਦਾ ਵੀ ਜੇ ਬੰਦੇ ਨੇ ਲੈਣੀ ਹੋਵੇ ਬੰਦਾ ਈ ਨਾ ਚੱਕ ਕੇ ਲੈ ਜੇ।
ਇਹ ਤਾਂ ਹੈਗਾ ਬੰਦਾ, ਪਤਾ ਨਹੀਂ ਕਿਹਦਾ ਸੀਗਾ, ਅਨਨੋਨ ਜਿਹਾ ਨੰਬਰ ਸੀਗਾ।
ਹਾਂ ਅੱਛਾ,
ਤੇ ਚੱਲ ਦੇਖਦੇ ਆਂਗੇ ਜੇ ਦੁਬਾਰਾ ਉਹ ਹੋਊਗਾ ਆਊਗਾ।
ਆ ਕਿਤੇ ਉਸੇ ਦਾ ਟੈਨਸ਼ਨ ਹੀ ਪਾਤੀ ਤੀ, ਜੱਬ ਤਾਂ ਹੋਰ ਹੀ ਨਹੀਂ ਨਿਬੜਦੇ ਸਾਲੇ।
ਸਵੇਰੇ ਸਵੇਰੇ ਕਿਉਂ ਆੜਤੀਏ ਨਾਲ ਕਰਤਾ ਹਿਸਾਬ ਕਿਤਾਬ?
ਉਹ ਹੋਰ ਯਾਰ ਆੜਤੀਏ ਦਾ ਕਰਾਂਗੇ ਸਾਰਾ ਕੁਝ ਕਰੂ ਬਈ, ਦੇਖੀ ਚੱਲ।
ਖੜ੍ਹ ਮੈਂ ਦੇਖਦਾ ਯਾਰ ਕਿਹਦਾ ਕਿਹੜਾ ਜਿਹੜਾ ਜ਼ਿਆਦਾ ਉਹ ਹੋ ਰਿਹਾ ਇਹਨੂੰ। ਨਾ ਘਟ ਗਿਆ, ਪਤਾ ਨਹੀਂ ਨੈਟਵਰਕ ਪ੍ਰੋਬਲਮ ਆ ਗਈ।
ਅੱਛਾ ਹੋਊ ਕਿਸੇ ਦਾ, ਤੁਹਾਨੂੰ ਪਤਾ ਨੰਬਰ ਤੇ ਨੰਬਰ ਜਿਹਾ ਚੜ ਜਾਂਦਾ, ਲੱਗ ਜਾਂਦਾ ਅਗਲਾ।
ਚੱਲ ਹਾਂ, ਫੋਨ ਆਉਂਦੇ ਵੀ ਵਾਲੇ ਨੇ ਯਾਰ।
ਹੋਰ ਉਹਦਾ ਉਵੇਂ ਹੋਊ ਕਿਸੇ ਦਾ ਤਾਂ, ਚਾਹੇ ਜੇਬ 'ਚ ਪਾ ਲਾ ਹੋਊ ਕਿਸੇ ਦਾ ਤਾਂ।
ਠੀਕ ਹੈ, ਨਾ ਦੇਖਦੇ ਆਂਗੇ ਕਰਦੇ ਇੱਥੇ ਤਾਂ ਕੰਮੇ।
ਹਾਂ ਜਵਾਕ ਜੱਲਾ ਜਿਹਾ ਦਿਖਦਾ ਹੀ ਨਹੀਂ ਕੋਈ।
ਜਵਾਕ ਇੱਥੇ ਹੀ ਫਿਰਦਾ ਦੀ ਖੇਡਦਾ, ਕਿੱਧਰ ਭੱਗ ਗਿਆ?
ਅੱਛਾ ਠੀਕ ਆ, ਮਾਰ ਲਾ।
ਮਾਰਾ ਹਾਕ ਜਵਾਕ ਨੂੰ। ਜੋਤ, ਅੱਛਾ ਉਹ ਫਿਰਦਾ ਗਾ ਉਹ। ਉਰੇ ਆਈ ਪੁੱਤ,
ਆ ਵੀ ਮਿੱਠੀਏ।
ਆ ਗਿਆ। ਲੈ ਫੋਨ ਆ ਗਿਆ, ਦੇਖਦੇ ਹਾਂ ਹੁਣ ਕਿਹਦਾ।
ਹੈਲੋ।
ਹਾਂਜੀ, ਕੌਣ ਵੀਰੇ?
ਹਾਂ ਬਾਈ, ਮੈਂ ਕਿਸ਼ਤਾਂ ਵਾਲਾ ਬੋਲਦਾ।
ਉਹ ਤੇਰੀ
ਅੱਛਾ
ਤੁਹਾਡੇ ਭਾਈ ਨੇ ਸਾਡੇ ਕੰਪਨੀ 'ਚੋਂ ਇੱਕ ਤਾਂ ਮੋਟਰਸਾਈਕਲ ਤੇ ਇੱਕ LCD ਚੱਕੀ ਸੀ ਕਿਸ਼ਤਾਂ 'ਤੇ,
ਹਾਂ, ਫਿਰ ਮੈਨੂੰ ਫੋਨ ਕਾਹਤੋਂ ਕਰਿਆ ਬਾਈ?
ਤੇ ਕਿਸ਼ਤਾਂ ਉਹ ਭਰ ਨਹੀਂ ਰਿਹਾ।
ਫਿਰ ਉਹਨੂੰ ਫੋਨ ਕਿਉਂ ਨਹੀਂ ਕਰਿਆ?
ਹੈਂ ਬਾਈ?
ਮੈਨੂੰ ਫੋਨ ਕਿਉਂ ਕਰਿਆ ਹੈਗਾ, ਉਹਨੂੰ ਕਿਉਂ ਨਹੀਂ ਕਰਿਆ?
ਉਹਨੇ ਬਾਈ ਉਹ ਤਾਂ ਹੁਣ ਫੋਨ ਚੱਕ ਨਹੀਂ ਰਿਹਾ, ਤੁਹਾਨੂੰ ਉਹਨੇ ਵਿੱਚ ਜ਼ਿੰਮੇਵਾਰੀ ਤੇ ਪਾਇਆ ਸੀ। ਮੈਂ ਤਾਂ ਤੁਹਾਨੂੰ ਇਹ ਫੋਨ ਕਰੂੰਗਾ ਨਾ। ਮੈਨੂੰ ਭਾਈ ਦੱਸੋ ਕਿੱਥੇ ਆ, ਕਿਸ਼ਤਾਂ ਭਰ ਨਹੀਂ ਰਿਹਾ, ਮੈਂ ਤੁਹਾਡੇ ਘਰ ਦੇ ਬਾਹਰ ਖੜਿਆ।
ਉਹ ਯਾਰ ਉਹ ਕਿਸ਼ਤਾਂ ਦਾ ਭਰ ਦੂਗਾ, ਅਸਲ ਦੇ ਵਿੱਚ ਪਤਾ ਕੀ ਗੱਲ ਹੈਗੀ, ਆੜ੍ਹਤੀਏ ਨਾਲ ਹਿਸਾਬ ਨਹੀਂ ਹੋਇਆ ਹੈਗਾ, ਤੈਨੂੰ ਪਤਾ ਇੱਕ ਜੀਰੀ।
ਯਾਰ ਆੜਤੀ ਉੜਤੀ ਦਾ ਮੈਨੂੰ ਨਹੀਂ ਪਤਾ, ਮੈਨੂੰ ਮੇਰੀ ਕਿਸ਼ਤਾਂ ਚਾਹੀਦੀਆਂ ਨੇ ਬਾਈ। ਮੈਨੂੰ ਉੱਤੋਂ ਆਰਡਰ ਆਏ ਨੇ, ਤੁਹਾਡੇ ਘਰ ਦੇ ਬਾਹਰ ਖੜਿਆ, ਫੋਨ ਉਹ ਚੱਕ ਨਹੀਂ ਰਿਹਾ। ਮੈਨੂੰ ਮੇਰੀ ਕਿਸ਼ਤ ਦਿਓ, ਮੈਂ ਤਾਂ ਕਿਸ਼ਤਾਂ ਲੈ ਕੇ ਹੀ ਜਾਊਂ।
ਉਹ ਤਾਂ ਉਹ ਘਰੇ ਨਹੀਂ ਹੈਗਾ, ਠੀਕ ਹੈ। ਅਤੇ ਚੱਲ ਜੇ ਤੂੰ ਘਰ ਦੇ ਬਾਹਰ ਖੜ੍ਹਾ ਗਾ ਕੋਈ ਗੱਲ ਨਹੀਂ, ਤੈਨੂੰ ਗੇਟ ਮੈਂ ਖੋਲ੍ਹਦਾ ਨਾ, ਆ ਕੇ ਦੇਖ ਲਈ ਤੂੰ, ਘਰੇ ਉਹ ਹੈ ਨਹੀਂ ਗਾ।
ਨਾ ਕੋਈ ਨਾ, ਕੋਈ ਨਾ ਬਾਈ, ਗੇਟ ਖੋਲ, ਮੈਂ ਬਾਹਰ ਹੀ ਖੜਿਆ, ਕਿਸ਼ਤਾਂ ਲੈ ਕੇ ਹੀ ਜਾਊਂਗਾ ਅੱਜ। ਬੜਾ ਹੈਰਾਨ ਕੀਤਾ ਤੁਹਾਨੇ।
ਕੋਈ ਗੱਲ ਨਹੀਂ, ਮੈਂ ਬਸ 5 ਮਿੰਟ ਤੱਕ ਗੇਟ ਖੋਲ੍ਹ ਦਾਂਗਾ।
ਕੋਈ ਨਾ, ਤੂੰ ਗੇਟ ਖੋਲ, ਗੇਟ ਖੋਲ ਤੂੰ।
ਖੋਲ੍ਹਦਾ, ਓਕੇ। ਆਹ ਦੇਖ ਲਾ, ਹੈ ਨਹੀਂ ਕਿਵੇਂ ਐ ਹੈ ਨਹੀਂ, ਮੈਂ ਤਾਂ ਹੈ ਨਹੀਂ ਕਹਿ ਤਾ, ਹੁਣ ਉਹ ਤਾਂ ਗੇਟ ਮੂਹਰੇ ਖੜਾ, ਦੱਸ ਉਹਨੂੰ ਨਿਬੜ।
ਅਹੀਂ ਕਹਿੰਦਾ ਕਿ ਹੈ ਨਹੀਂ, ਕਿ ਹੈ ਨਹੀਂ। ਹਾਂ ਬਸ ਓਏ ਓਏ ਹਲੇ ਕਿਹੜਾ ਮਹੀਨਾ ਹੋ ਗਿਆ ਤਾਂ ਉਹੀ ਗੇੜਾ ਮਾਰ ਲੈਂਦੇ ਨੇ ਬਾਈ ਯਾਰ, ਤੂੰ ਵੀ ਉਹਨਾਂ ਦੇ ਪਿੱਛੇ ਲੱਗਿਆ ਖੜਾ ਯਾਰ।
ਉਹ ਯਾਰ ਉਹ ਤਾਂ ਗੇਟ ਮੂਹਰੇ ਖੜਾ। ਲੈ ਯਾਰ ਹੁਣ ਤੇਰੇ ਸਾਹਮਣੇ ਹੀ ਫੋਨ ਆਇਆ
ਹੋਰ ਹੁਣ ਇੱਕ ਤਾਂ ਮੈਂ ਘਰ ਦੀਆਂ ਚੀਜ਼ਾਂ ਜੋੜਾਂ ਉੱਤ।
ਯਾਰ, ਫੇਰ ਤੂੰ ਚੀਜ਼ਾਂ ਜੋੜ। ਮੈਂ ਕਹਿਣਾ ਵੀ ਚੱਲ ਕੋਈ ਮਾੜਾ ਕੰਮ ਨਹੀਂ ਕਰਦਾ ਤੂੰ, ਵਧੀਆ ਕੰਮ ਕਰਦਾ, ਚੀਜ਼ਾਂ ਜੋੜੀ ਜਾਂਦਾ ਗਾ, ਪਰ ਘੱਟੋ ਘੱਟ ਤੂੰ ਅਗਲੇ ਦੇ ਪੈਸੇ ਤਾਂ ਮੋੜ ਕਿਤੋਂ ਮਾੜੇ ਮੋਟੇ।
ਹਾਂ ਹੋਰ
ਜੇ 50,000 ਦੀ ਚੀਜ਼ ਲੈਤੀ, ਅਗਲੇ ਨੂੰ 5,000 ਤਾਂ ਦੇ ਕੇ ਆ। ਤੂੰ ਤਾਂ ਪੱਟੂਆ 50 ਦਾ 50 ਨੂੰ ਅਗਲੇ ਨੂੰ ਝੁੱਗਾ ਚੱਕੀ ਖੜਾ।
ਬਾਜ ਇਹਦਾ ਦੁਬਾਰੇ ਫੋਨ ਕਹਿ ਜੈ ਭਾਰਤ, ਕਹਿ ਹਲੇ ਹੈ ਨਹੀਂ ਬੰਦਾ ਘਰੇ, ਬਸ ਕਹਿ ਹਲੇ ਨਹੀਂ।
ਬੰਦਾ ਤਾਂ ਕਹਿ ਤਾ, ਉਹ ਤਾਂ ਗੇਟ 'ਚ ਖੜਾ ਗਾ, ਉਹ ਤਾਂ ਗੇਟ 'ਚ ਖੜਾ, ਹੁਣ ਮੈਂ ਦੇਖਦਾ ਉਹਦੇ ਨਾਲ।
ਹਾਂ ਹਾਂ ਫਿਰ ਯਾਰ ਹੁਣ ਤੂੰ ਕਰ ਉਹਨਾਂ, ਮੈਂ ਕਿੱਧਰ?
ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਤਾਂ ਐਂ ਕਰ, ਤੂੰ ਇੱਧਰ ਨੂੰ ਹੋ, ਠੀਕ ਹੈ, ਅੰਦਰ ਵੜ ਜਾ।
ਹਾਂ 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 ਹਾਂ
ਮੈਂ ਉਹਨੂੰ ਅੰਦਰ ਵੜਨ ਨਹੀਂ ਦਿੰਦਾ ਹੈਗਾ ਤੇ ਮੈਂ ਉਹਦੇ ਨਾਲ ਅੰਦਰ ਤਾਂ ਨਹੀਂ, ਆਪਾਂ ਬਾਹਰ ਬੈਠੇ ਆਂਗੇ, ਤੂੰ ਉੱਥੇ ਜਾ, ਉੱਥੇ ਉੱਧਰ ਨੂੰ ਅੰਦਰ ਨੂੰ ਹੋ ਜਾ, ਮੈਂ ਆਪੇ ਨਿਬੜ ਲੈਣਾ, ਮੈਂ ਆਪੇ ਉਹਨੂੰ ਪਿਆਰ ਨਾਲ ਵੜਾਉਣਾ।
ਹਾਂ। ਅੰਦਰ ਆਏ ਕਿਵੇਂ ਵੜ ਜੂ ਯਾਰ ਅਗਲਾ ਆਪਣੇ ਕਿ ਬੰਦਾ ਘਰੇ ਨਹੀਂ ਜਿਹਦੇ ਲੋਨ ਆ ਬਸ। ਹਾਂ ਹਾਂ ਹਾਂ, ਅੰਦਰੋਂ ਜਾ ਹੀ ਨਹੀਂ ਸਕਦਾ ਕਿ ਅੰਦਰ ਕੀ ਹੱਕ ਬਸ। ਹਾਂ,
ਦੇਖਦੇ ਹਾਂ ਜੇ ਬਾਹਲੀ ਤਿੰਨ ਪੰਜ ਕਰੀ ਤਾਂ ਉਹਨੇ, ਠੀਕ ਹੈ, ਮੇਰੀ ਸੁਣ ਲਾ ਕੱਲ, ਜੇ ਉਹਨੇ ਤਿੰਨ ਪੰਜ ਬਾਹਲੀ ਕਰੀ, ਤੈਨੂੰ ਮੈਂ ਇਸ਼ਾਰਾ ਮਾਰੂੰਗਾ, ਡਾਂਗ ਲੈ ਕੇ ਆ ਜੀ, ਅੱਜ ਉਹਨੂੰ ਤਸੱਲੀ ਨਾਲ ਕਿਸ਼ਤਾਂ ਦੇ ਕੇ ਹੀ ਤੋਰਾਂਗੇ।
ਹੋਰ ਮੇਰਾ ਤਾਂ ਦਿਲ ਜਾ ਕੰਮਣ ਜੇ ਲੱਗ ਗਿਆ ਮੇਰਾ ਤਾਂ ਦਿਲ ਜਾ ਕਹੀ। ਹਾਂ ਹਾਂ, ਠੀਕ ਹੈ। ਲੈ ਫਿਰ ਇਹ ਵੀ ਰਹੀ ਆ ਫਿਰ ਡਾਂਗ ਡਾਂਗ ਮੌਰਾਂ 'ਚ ਹੱਥ ਜੋੜ ਜੋੜ ਮਾਰਨੀ ਗਿਆ ਉਹਦੇ।
ਬਸ ਤੂੰ ਅੱਜ ਉਹਦੇ ਨਾਲ ਬਣਦੀ ਦੇਖ, ਮੁੜ ਕੇ ਉਹ ਅੱਜ ਤੋਂ ਬਾਅਦ ਕਿਸੇ ਦੇ ਘਰੇ ਨਹੀਂ ਵੜੂ ਕਿਸ਼ਤਾਂ ਲੈਣ।
ਘਰੇ ਨਹੀਂ ਵੜੂਗਾ। ਹਾਂ, ਹੁਣ ਜੇ ਲੋਨ ਲੈ ਲਿਆ ਐ ਥੋੜੀ ਹੁੰਦਾ।
ਚੱਲ
ਚੱਲ ਤੂੰ ਕਰ ਮੈਂ।
ਹਾਂ, ਚੱਲ ਤੂੰ ਇੱਧਰ ਨੂੰ ਹੋ, ਮੈਂ ਦੇਖਦਾ
ਹਾਂ ਠੀਕ ਆ। ਯਾਰ ਦਾ ਹੋਰ ਇਹ ਪੰਗਾ ਪਾਤਾ।
ਦੇਖਦਾ ਯਾਰ, ਮੈਂ ਹੀ ਦੇਖਦਾ ਉੱਠ ਕੇ ਕਿਹੜਾ ਗਾ, ਇਹਨੇ ਬੜਾ ਦੁਖੀ ਪੀਤਾ ਸਾਡੇ ਵਾਲੇ ਨੇ। ਉਹ ਖੜਾ ਪਤਾ ਨਹੀਂ ਕਿਹੜਾ ਗਾ, ਚਲ ਮਾਰਦਾ ਮੈਂ ਹਾਕ। ਆ ਜਾ ਬਾਈ, ਉੱਪਰ ਆ ਜਾ, ਉੱਪਰ ਆ ਜਾ, ਉੱਪਰ।
ਉਹ ਬੈਠਾ ਲੱਗਦਾ। ਕੋਈ ਨਾ ਪੁੱਤ, ਕਿਸ਼ਤ ਤਾਂ ਲੈ ਕੇ ਹੀ ਜਾਊਂ ਅੱਜ, ਐ ਨਹੀਂ ਜਾਂਦਾ, ਬੜਾ ਦੁਖੀ ਕੀਤਾ। ਆ ਬੈਠਾ ਦਿਖਦਾ ਤਾਂ ਹੈ ਨਹੀਂ ਬੱਗੜ ਯਾਰ। ਕੋਈ ਨਾ, ਕਿਸ਼ਤ ਤਾਂ ਲੈ ਕੇ ਹੀ ਜਾਊਂ। ਹੋਰ ਬਾਈ ਕਿਵੇਂ ਆ?
ਹੋਰ ਕਿਵੇਂ?
ਬੱਗੜ ਕਿੱਥੇ ਆ ਪਹਿਲਾਂ ਐਂ ਦੱਸੋ।
ਬੈਠ ਤਾਂ ਜਾ ਪਹਿਲਾਂ।
ਬੈਠ ਤਾਂ ਜਾਂਦੇ ਆ, ਬੱਗੜ ਕਿੱਥੇ ਆ?
ਬੱਗੜ ਤਾਂ ਗਿਆ ਹੋਇਆਗਾ।
ਬਾਈ ਕਿਸ਼ਤ ਰਹਿੰਦੀ ਉਹਦੀ, ਉਹਨੂੰ ਐ ਨਹੀਂ ਪਤਾ ਕਿਸ਼ਤ ਆ ਉਹਦੀ।
ਕਿਸ਼ਤ ਕਿਹੜੀ ਕਿਸ਼ਤ ਆ? ਪਹਿਲਾਂ ਤਾਂ ਤੂੰ ਮੈਨੂੰ ਉਰੇ ਬੈਠ ਕੇ ਸਮਝਾ।
ਸਾਡੀ ਕੰਪਨੀ ਦਾ ਇੱਕ ਤਾਂ ਲੈ ਗਿਆ ਮੋਟਰਸਾਈਕਲ ਕਿਸ਼ਤਾਂ ਤੇ।
ਹਾਂ, ਅੱਛਾ, ਜਿਹੜਾ ਉਹ ਨਵਾਂ ਜਿਹਾ ਮੋਟਰਸਾਈਕਲ ਲਈ ਫਿਰਦਾ ਸੀਗਾ।
ਹਾਂ, ਤੂੰ ਦੇਖਿਆ ਹੀ ਹੋਣਾ।
ਹਾਂ, ਦੇਖਿਆ ਤਾਂ ਹੈਗਾ ਸੀ ਮੈਂ।
ਇੱਕ ਉਹ ਲੈ ਗਿਆ LCD।
ਹਾਂ ਬਈ।
LCD ਨਹੀਂ ਘਰੇ ਆਈ ਯਾਰ।
ਉਹ ਬਾਈ ਉਹਦਾ ਮੈਨੂੰ ਨਹੀਂ ਪਤਾ, ਕਿਸ਼ਤ ਨਹੀਂ ਉਹਦੀ ਆ ਰਹੀ, ਮੈਨੂੰ ਆ ਰਹੇ ਨੇ ਉੱਥੋਂ ਆਰਡਰ।
ਹਾਂ,
ਕਿਸ਼ਤ ਉਹ ਭਰਦਾ ਨਹੀਂ ਹੈਗਾ, ਮੈਂ ਤਾਂ ਕਿਸ਼ਤ ਲੈਣ ਆਇਆ, ਮੈਨੂੰ ਬੱਗੜ ਦੱਸੋ ਕਿੱਥੇ ਹੈ।
ਤੂੰ ਮੇਰੀ ਗੱਲ ਸੁਣ, ਪਹਿਲਾਂ ਠੰਡਾ ਹੋ, ਪਾਣੀ ਪੂਣੀ ਪੀ।
ਹੋਰ ਯਾਰ।
ਚੱਲ ਪੁੱਤ ਐਂ ਕਰ, ਤੂੰ ਪਾਣੀ ਲੈ ਕੇ ਆ।
ਨਾ ਬੁਗੇ, ਬਸ ਯਾਰ ਬੱਗੜ ਦੱਸੋ, ਪਾਣੀ ਪੂਣੀ ਮੈਂ ਨਹੀਂ ਪੀਣਾ, ਪਾਣੀ ਤਾਂ ਪੀ ਕੇ ਆਇਆ ਬਸ।
ਕੋਈ ਗੱਲ ਨਹੀਂ। ਅੱਛਾ,
ਮੈਨੂੰ ਐਂ ਦੱਸੋ ਕਿੱਥੇ ਆ ਉਹ, ਬੜਾ ਦੁਖੀ ਕੀਤਾ ਉਹਨੇ।
ਉਹ ਤਾਂ ਗਿਆ ਹੋਇਆਗਾ, ਤੈਨੂੰ ਦੱਸਿਆ ਤਾਂ ਹੈਗਾ ਯਾਰ, ਇੱਕ ਵਾਰੀ ਕਹਾਲਾ, ਦੋ ਵਾਰੀ ਕਹਾਲਾ।
ਕੋਈ ਨਾ ਆ ਜਾਣ ਦੇ, ਆ ਬੈਠਾ ਮੈਂ ਤਾਂ ਕਿਸ਼ਤ ਲੈ ਕੇ ਹੀ ਜਾਊਂ, ਆ ਜਾਣ ਦੇ।
ਭਰ ਦਾਂਗੇ ਬਈ, ਇੰਨਾ ਗਰਮ ਕਾ ਤੂੰ ਨਾ।
ਨਾ ਆ ਬੈਠਾ ਮੈਂ ਤਾਂ, ਲੈ ਨਾ ਬਈ ਮੈਂ ਤਾਂ ਆ ਬੈਠਾ।
ਅਸਲ ਦੇ ਵਿੱਚ ਪਤਾ ਕੀ ਗੱਲ ਹੈਗੀ, ਦੇਖ ਆੜਤੀਏ ਨਾਲ ਹਿਸਾਬ ਸੂਬ ਹੋਇਆ ਨਹੀਂ ਹੈਗਾ, ਆੜਤੀਏ ਨਾਲ ਹਿਸਾਬ ਸੂਬ ਹੋਇਆ ਨਹੀਂ,
ਹੈਂ?
ਹੋਰ ਯਾਰ।
ਹੂੰ ਹੂੰ
ਠੀਕ ਹੈ, ਤੇ ਪੈਸੇ ਮਿਲ ਨਹੀਂ ਰਹੇ ਕਿਸੇ ਪਾਸੋਂ।
ਹੂੰ
ਆਉਣਗੇ ਪੈਸੇ ਭਰ ਦਾਂਗੇ।
ਬਾਈ ਪੈਸਿਆਂ ਦਾ ਮੈਨੂੰ ਨਾ ਲੈਂਦੇ, ਨਾ ਲੈਂਦੇ ਕਿੰਨੇ ਕਹਤਾ ਜੀ?
ਉਹ ਫਿਰ ਸਰਦਾ ਨਹੀਂ ਹੈਗਾ ਸੰਦ ਬਿਨਾਂ।
ਮੈਨੂੰ ਨਹੀਂ ਪਤਾ ਯਾਰ, ਮੈਨੂੰ ਬੱਗੜ ਦਿਖਾਓ, ਮੈਨੂੰ ਬੱਗੜ ਮਿਲਾਓ, ਮੈਂ ਤਾਂ ਕਿਸ਼ਤ ਲੈ ਕੇ ਹੀ ਜਾਊਂ। ਮੈਂ ਤਾਂ ਆ ਬੈਠਾ, ਮੈਂ ਤਾਂ ਲੈ ਕੇ ਹੀ ਜਾਊਂ, ਮੈਂ ਤਾਂ ਉਰੀ ਪਊਂਗਾ ਅੱਜ।
ਚੱਲ
ਸਬਜ਼ੀ ਧਰ ਲਓ, ਸਬਜ਼ੀ ਕਿਹਦੀ ਆ?
ਸਬਜ਼ੀ ਫਿਰ ਤੇਰੇ ਵਾਸਤੇ ਮੁਰਗਾ ਨਾ ਮੰਗਾਦਾ ਹੁਣ ਮੈਂ।
ਮੁਰਗਾ ਬਣਾ, ਮੈਂ ਤਾਂ ਉਰੀ ਬੈਠੂੰ, ਲੈ ਕੇ ਜਾਊਂ ਕਿਸ਼ਤ, ਮੈਂ ਨਹੀਂ ਜਾਂਦਾ।
ਚੱਲ ਕੋਈ ਗੱਲ ਨੀ। ਉਹ ਹੈ ਹੀ ਨਹੀਂ ਉਹ, ਮੈਂ ਕਿੱਥੋਂ ਬੁਲਾ ਦਾਂ, ਇਹ ਤੋਂ ਪੁੱਛ ਲਾ।
ਹੋਰ ਯਾਰ ਕਦੇ ਤਾਂ ਸ਼ਾਮ ਨੂੰ ਤਾਂ ਆਊਗਾ, ਉਰੀ ਪਊਗਾ।
ਉਹ ਤਾਂ 10 ਦਿਨ ਹੋ ਗਏ, ਉਹ ਤਾਂ ਘਰੇ ਨਹੀਂ ਵੜਿਆ
ਠੰਡਾ
ਨਾ ਮੈਂ
ਹੈਗਾ।
ਰਹਿ ਬਾਈ, ਉਹ 10 ਦਿਨ ਹੋ ਗਏ ਘਰੇ ਨਹੀਂ ਵੜਿਆ ਹੈਗਾ।
ਹਾਂ
10 ਦਿਨ ਹੀ ਰਹੂੰਗਾ ਮੈਂ ਤਾਂ ਕੱਪੜੇ ਲੈ ਕੇ ਆਇਆ, ਬੈਗ ਦੇਖ ਕੱਪੜੇ ਨੇ ਇਹਦੇ ਵਿੱਚ।
ਹਾਂ, ਨਾ ਹੁਣ ਤੂੰ ਮੈਨੂੰ ਐਂ ਤਾਂ ਦੱਸ ਦੇ, ਤੂੰ ਉਰੇ ਪੈ ਗਿਆ ਟੌਰ ਨਾਲ ਪ੍ਰਾਹੁਣਾ ਬਣ ਕੇ
ਹੂੰ।
ਹੋਰ ਯਾਰ,
ਮੰਜੇ ਤੇ,
ਮੈਂ ਤਾਂ ਕਿਸ਼ਤ ਦੋ, ਮੈਂ ਤਾਂ ਕਿਸ਼ਤ ਲੈ ਕੇ ਜਾਊਂ, ਐ ਨਹੀਂ ਜਾਂਦਾ।
ਤੈਨੂੰ ਕਿਸ਼ਤ ਤਾਂ ਤੈਨੂੰ ਫਿਰ ਇਹੋ ਜਿਹੀ ਮਿਲੂਗੀ, ਤੂੰ ਇਸ ਦੇ ਘਰੇ ਜਾਣੋਂ ਡਰਿਆ ਕਰੇਂਗਾ ਲੋਕਾਂ ਦੇ।
ਕੋਈ ਨਾ ਦੇਖ ਲਾਂਗੇ ਕੀ ਫੁੱਦੂ ਬਣਾ ਰੱਖਿਆ ਉਹਨੇ, ਕਿਸ਼ਤ ਦੋ ਮੇਰੀ।
ਕੋਈ ਨਾ ਤੂੰ ਠੰਡਾ ਹੋ ਪੁੱਤ। ਓਏ ਪਾਣੀ ਨਹੀਂ ਲੈ ਕੇ ਆਇਆ ਹਜੇ? ਹਾਂ ਲੈ ਪੁੱਤ, ਲਿਆਓ ਪਾਣੀ, ਪਾਣੀ ਪਿਲਾਈਏ।
ਪਾਣੀ ਨਹੀਂ, ਮੁਰਗਾ ਮੁਰਗਾ ਧਰੋ।
ਮੈਂ ਤੈਨੂੰ ਪਾਣੀ ਪਿਲਾਉਣਾ, ਆ ਜਾ ਬੈਠ ਜਾ ਪੁੱਤ ਉਰੇ।
ਉਰੀਆਂ ਉਰੀਆਂ ਉਸਤਾਦ, ਕਿਸ਼ਤ ਲੈ ਕੇ ਜਾਊਂ, ਮੁਰਗਾ ਧਰੋ।
ਮੁਰਗਾ ਤੈਨੂੰ ਬਾਅਦ ਚੋਂ ਖਵਾ ਦਾਂਗੇ।
ਠੰਡਾ ਪੀਣਾ, ਠੰਡਾ ਲਿਆ ਬਾਈ।
ਮੁਰਗਾ ਤੈਨੂੰ ਬਾਅਦ ਚ ਪਿਲਾਵਾਂ ਖਵਾਵਾਂਗੇ।
ਹੂੰ
ਤੇ ਤੂੰ ਮੇਰੀ ਗੱਲ ਸੁਣ, ਤੂੰ ਉਰੇ ਬੈਠ, ਠੀਕ ਹੈ?
ਹੂੰ ਹੂੰ ਹੂੰ
ਚੱਲ ਮੈਂ ਮਾੜੇ ਮੋਟੇ ਤੇਰੀ ਕਿਸ਼ਤ ਜਿੰਨੇ ਦੀ ਹੈਗੀ ਹੈਗੀ
ਹਾਂ।
ਹੂੰ ਹੂੰ।
ਉਹਦੇ ਵਿੱਚੋਂ ਕੁਛ 10-20% ਦਾ ਚੱਲ ਮੈਂ ਹੀਲਾ ਕਰਕੇ ਆਉਣਾਗਾ।
ਉਹ ਕੁਛ ਤਾਂ ਦੋ, ਮੇਰੇ ਤਾਂ ਖਾਲੀ ਹੱਥ ਨੇ, ਮੇਰੇ ਲਈ ਕੁਛ ਨਹੀਂ ਹੈਗਾ।
ਮੈਂ ਕਰਕੇ ਆਉਣਾ ਹੀਲਾ, ਮੈਂ ਉੱਠਦਾਂਗਾ, ਮੈਂ ਹੀਲਾ ਕਰਕੇ ਦੇਖਦਾ ਮੈਂ ਜੇ ਮੇਰੇ ਕੋਲ ਹੋਏ ਥੋੜ੍ਹੇ ਘਣੇ ਪੈਸੇ ਮੈਂ ਤੈਨੂੰ ਦਿੰਨਾਗਾ।
ਹਾਂ। ਹੂੰ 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 ਹੂੰ।
ਤੇ ਚੱਲ ਤੂੰ ਆਹ ਕਿਸ਼ਤ ਮੈਂ ਭਰ ਦੂੰ, ਅਗਲੀ ਕਿਸ਼ਤ ਤੋਂ ਚੱਲ ਸਾਡਾ ਹਿਸਾਬ ਹੋ ਜਾਊਗਾ, ਫਿਰ ਅਸੀਂ ਉਹ ਕਰਦੇ ਹਾਂ।
ਹਾਂ ਬਾਈ, ਕਿਸ਼ਤ ਦੋ ਮੇਰੀ।
ਚੱਲ ਮੈਂ ਉੱਠਦਾ ਦੇਖਦਾਂਗਾ ਤੇ ਹਾਂ ਹਾਂ ਦੱਸ ਦੇ, ਚੱਲ ਓਕੇ,
ਚੱਲ ਮੈਂ ਇੰਨੇ ਉਰੀਆਂ ਹੈਂ, ਜਦ ਹੋਊਗੀ ਕਿਸ਼ਤ ਦੱਸ ਦਿਓ। ਇੰਨਾ ਯਾਰ ਥੱਕਿਆ ਪਿਆ ਇੱਕ ਦਾ ਔਖਾ।
ਚੱਲ ਦੇਖਦੇ ਆਂਗੇ। ਹੂੰ ਹੂੰ
ਹਾਂਜੀ ਵੀਰੇ।
ਫਿਰ ਹੁਣ ਉਹਦਾ ਕੀ ਕਰੀਏ?
ਕਿਵੇਂ, ਕੀ ਕਹਿੰਦਾ?
ਉਹ ਤਾਂ ਪਿਆ, ਉਹ ਦੇਖ ਲਾ, ਟੌਰ ਨਾਲ ਆ ਕੇ ਮੰਜੇ ਤੇ ਪੈ ਗਿਆ।
ਅੱਛਾ, ਉਹ ਤਾਂ ਤੁਰਿਆ। ਉਹਨੂੰ ਤੂੰ ਕਿਹਾ ਕੀ ਹੈਗਾ? ਹੁਣ
ਮੈਂ ਤਾਂ ਉਹਨੂੰ ਐਂ ਕਿਹਾ ਗਾ ਵੀ ਚੱਲ ਮੈਂ ਦੇਖਦਾ,
ਛੇਤੀ ਦੱਸ, ਮੈਂ ਤਾਂ ਡਰ ਜਾ ਲੱਗੀ ਜਾਂਦਾ ਇੱਕ ਤਾਂ।
ਮੈਂ ਕਿਹਾ ਚੱਲ ਮੈਂ ਦੇਖਦਾਂਗਾ ਵੀ ਮੇਰੀ ਜੇਬ 'ਚ ਕੀ ਮਾੜਾ ਮੋਟਾ ਜੇ ਕੋਈ ਹੈਗਾ 500-400 ਦੇ ਕੇ ਪਰਾਂ ਗਲੋਬਲਾ ਲਾਉਣੇ ਆਂਗੇ, ਹੋਰ ਕੀ ਹੈਗਾ।
ਹਾਂ,
ਜੇ ਭਾਈ
ਮੈਂ ਕਹਿਣਾ ਯਾਰ ਅੱਜ ਇਹਨੂੰ ਸਮਾਰ ਕੇ ਨਾ ਸਾਰੇ ਪੈਸੇ ਪੂਰੇ ਕਰਕੇ ਤੋਰਦਾ ਇਹਦੇ ਮੈਂ।
ਮੈਂ ਵੀ ਇਹੀ ਸੋਚਦਾ ਸੀ ਵੀ ਹੁਣ ਉਹ ਪਿਆ ਗਾ, ਮੈਂ ਤਾਂ ਕਹਿਣਾ,
ਨਾਲੇ ਖੋਲੂ ਇਹਦਾ ਮੈਂ ਲੈਪਟਾਪ ਆ ਹੈ।
ਮੈਂ ਤਾਂ ਆਪ ਇਹੀ ਸੋਚਦਾ ਸੀ ਵੀ ਚੱਲ ਹੁਣ ਪਿਆ ਗਾ, ਮੈਂ ਤਾਂ ਕਹਿਣਾ ਵੀ ਪਏ ਨੂੰ ਹੀ ਜਾ ਕੇ ਸੁੱਟ ਦਿਆਂਗੇ ਤਸੱਲੀ ਨਾਲ ਐਨ।
ਹਾਂ ਹਾਂ, ਪਏ ਨੂੰ ਸੁੱਟਦੇ ਆ ਇਹਨੂੰ, ਪਏ ਨੂੰ ਸੁੱਟਾਂਗੇ ਇਹਨੂੰ।
ਹੈਂ ਪਏ ਨੂੰ ਸੁੱਟੀਏ,
ਤੇ ਮੇਰੀ ਗੱਲ ਸੁਣ, ਇਹਨੂੰ ਨਾ ਕੋਈ ਚੱਕਰ ਤਾਂ ਨਹੀਂ ਪੈਂਦਾ ਪੁਲਸਾਂ ਪਲਸਾਂ ਜੀ ਵਾਲਾ ਦਾ ਵੀ ਕਿਸ਼ਤ ਜੀ ਵਾਲਾ ਕੁੱਟਤਾ?
ਦੇਖ ਲਾ ਫਿਰ। ਹਾਂ ਨਿਬੜ ਲਾਂਗੇ ਬਾਅਦ ਚ ਤਾਂ ਤੈਨੂੰ ਪਤੀ ਆ, ਪਰਚੇ ਪਰਚੇ ਤੋਂ ਨਹੀਂ ਡਰਦੇ ਹੁੰਦੇ ਹੈਗੇ, ਠੀਕ ਹੈ।
ਚੱਲ ਇਹਦਾ ਤਾਂ ਕਰ ਸੌਲਾ ਯਾਰ, ਹੋਰ ਦਾ ਤਾਂ ਪਤਾ ਨਹੀਂ ਇਹਦਾ ਕਰ। ਮੈਂ ਤਾਂ ਕਹਿਣਾ ਚੇਪ ਦਿੰਦਾ, ਕੁਛ ਨਹੀਂ ਹੁੰਦਾ, ਦੇਖੀ ਜਾਊ, ਇਹ ਤਾਂ ਨਹੀਂ ਅੱਗੇ ਤੋਂ ਆਊ।
ਨਹੀਂ ਨਹੀਂ, ਮੇਰੀ ਗੱਲ ਸੁਣ, ਮੈਂ 500 ਰੁਪਏ ਦੇ ਕੇ ਦੇਖ ਦਾਂਗਾ ਵੀ ਜੇ ਚੱਲ ਬਲਾ ਬੰਦੀ ਉਤਰਦੀ ਆ ਗਲੋਂ ਤਾਰ ਕੇ ਪੁਰਾਣਾ ਕੰਮ ਨਿਬੇੜਦੇ ਆ, ਹੋਰ ਕੀ ਹੈਗਾ।
ਹਾਂ ਹਾਂ, ਅੱਛਾ, ਐਂ ਦੇਖ ਲੈ ਫਿਰ ਜੇ ਨਿਬੜਦਾ, ਐਂ ਦੇਖ ਲੈ।
ਹਾਂ ਠੀਕ ਹੈ,
ਤੇ ਫਿਰ ਐਂ ਕਰ, ਚੱਲ ਆਹ 510 ਕੁ ਰੁਪਏ ਮੇਰੇ ਕੋਲ ਰਲਾ ਲਾ ਨਾਲ ਜੇ ਕੁਛ ਹੁੰਦਾ।
ਤੇਰੇ 10 ਨਾਲ ਤਾਂ ਕਿਤੇ ਇਹਦੇ ਨਾਲ ਤਾਂ ਕਿਤੇ ਰੱਬ ਨਾ ਥੱਲੇ ਉਤਰਿਆ ਵੇ ਕਿਤੇ ਕੁਛ ਹੋਰ।
ਇੱਕ ਤਾਂ ਯਾਰ
ਰੁਪਈਆ ਲੱਖ ਦੀ ਚੀਜ਼ ਆ, ਦੇ ਤੂੰ ਅਗਲੇ ਨੂੰ 10 ਰੁਪਏ ਰਹਾਂਗਾ, ਤੂੰ ਤਾਂ ਮੇਰੇ ਵੀ ਕੁੱਟ ਪਵਾਵੇਂਗਾ।
ਚੱਲ ਕੋਈ ਨਾ, ਉਹਨੂੰ ਟਾਲ ਫਿਰ ਮੇਰੇ ਜਰਦੇ ਦੀ ਪੁੜੀ ਆਊ।
ਹੁਣ ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ, ਵੈਸੇ ਇਹ ਕੰਮ ਹੈਗਾ ਗਲਤ ਆ ਕਿਸ਼ਤਾਂ ਵਾਲਾ।
ਹਾਂ ਹਾਂ, ਅੱਛਾ,
ਮੈਂ ਤੇਰਾ ਸਾਥ ਇੱਕ ਭਾਈ ਦੇ ਨਾਂ ਤੇ ਦੇ ਰਿਹਾਂਗਾ, ਠੀਕ ਹੈ, ਚੀਜ਼ ਅੱਜ ਤੋਂ ਬਾਅਦ ਅੱਜ ਇਹ ਲਾਸਟ ਵਾਰੀ ਹੈਗਾ, ਮੈਂ ਹੁਣ ਉਹਨੂੰ ਪੈਸੇ ਦੇ ਕੇ ਦੇਖਦਾ ਜੇ ਉਹ ਮੰਨੂਗਾ, ਨਹੀਂ ਫਿਰ ਅੱਜ ਤੋਂ ਬਾਅਦ ਕਿਸ਼ਤ ਤੇ ਨਾ ਲਈ ਪੈਸੇ।
ਠੀਕ ਹੈ ਜੀ। ਉਹ ਮੰਨੂ ਬਾਕੀ ਇਹਨਾਂ ਦੀ ਊਂ ਵੀ ਹਵਾ ਟਾਲਦਾ ਚ ਸਮਾਰ ਕੇ।
ਮੇਰੀ ਗੱਲ ਸੁਣ, ਮੈਂ ਉਹਨੂੰ ਪੈਸੇ ਦਿੰਨਾ, ਜੇ ਤਾਂ ਉਹ ਮੰਨ ਗਿਆ ਠੀਕ ਹੈ, ਜੇ ਉਹ ਨਾ ਮੰਨਿਆ ਉਰੀ ਖੜਾ ਰਹੀਂ, ਮੈਂ ਤੈਨੂੰ ਇਸ਼ਾਰਾ ਕਰੂੰਗਾ, ਆ ਜੀ ਬਸ ਆ ਕੇ ਉਹਦਾ ਜਹਾਜ਼ ਬਣਾ ਦੀ।
ਹਾਂ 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 ਹੂੰ ਠੀਕ ਠੀਕ ਹੈ। ਮੈਂ ਕਹਿੰਦਾ ਜਹਾਜ਼ ਨੂੰ ਹੈਲੀਕਾਪਟਰ ਬਣਾਉ, ਦੇਖਦਾ ਜਾ।
ਉੱਠ ਫਿਰ।
ਆ ਗਏ, ਲਿਆਓ ਕਿਸ਼ਤ।
500 ਦਾ ਮਸਲਾ ਹੱਲ ਹੋਇਆ,
ਅੱਛਾ ਲੈ 500 ਦਾ ਕੱਢ। ਅੱਛਾ ਬਾਕੀ
ਬਾਕੀ ਫੇਰ ਦੇਖ ਲਾਂਗੇ।
20,000 ਆ ਕਿਸ਼ਤ, 20,000।
ਹੈਂ, ਪਹਿਲਾਂ ਤਾਂ ਮੈਨੂੰ ਦੱਸਿਆ ਨਹੀਂ ਹੈਗਾ।
500 ਨਾਲ ਕੀ ਬਣੂ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ।
ਚਲ 500 ਹੋਰ ਲੈ ਲਾ,
ਲੈ ਆ ਵੀ ਲੈ ਲੈ, ਬਾਕੀ 19,000।
19,000 ਹੌਲੀ ਹੌਲੀ ਕਰ ਲਾਂਗੇ ਜਦੋਂ ਹਿਸਾਬ ਕਿਤਾਬ ਹੋ ਗਿਆ।
ਨਾ ਬਈ ਐ ਨਹੀਂ ਸਰਦਾ, ਲੈ ਆ ਵੀ ਰੱਖ।
ਲੈ ਇਕੱਠੀ ਉਹ ਮੰਗਦਾ ਯਾਰ।
20,000 ਚਾਹੀਦਾ ਮੈਨੂੰ ਤਾਂ, 20,000 ਲੈ ਕੇ ਆ।
ਨਾ ਆਪਾਂ ਤੂੰ ਇਕੱਠੀ ਹੋ ਕਿਸ਼ਤ ਭਾਲਦਾ ਹੁਣ ਤੂੰ
ਕਿਸ਼ਤ ਇਕੱਠੀ ਓ ਭਰੀ ਦੀ ਹੁੰਦੀ ਆ ਇੱਕ, ਐਂ ਥੋੜੀ ਨਾ ਵੀ ਤੁਸੀਂ ਕਿਸ਼ਤ ਵੀ ਕਿਸ਼ਤਾਂ 'ਚ ਭਰੋਗੇ।
ਐਂ ਥੋੜੀ ਹੈ ਵੀ ਜੇ ਹੁਣ ਉਹਦੀਆਂ 5 ਕਿਸ਼ਤਾਂ ਨੇਗੀਆਂ, ਹੁਣ ਤੂੰ ਪੰਜੇ ਥੋੜੀ ਇਕੱਠੀਆਂ ਲੈ ਕੇ ਆਵੇਂਗਾ, ਤੂੰ ਇੱਕ ਇੱਕ ਕਰਕੇ ਲੈ ਜਾ।
ਹੋਰ ਯਾਰ।
ਮਹੀਨੇ ਦੀ ਕਿਸ਼ਤ ਆ ਬਈ, ਮਹੀਨੇ ਦੀ।
ਮਹੀਨੇ ਦੀ 20,000 ਦੀ 5 ਲੱਖ ਵਾਲਾ ਮੋਟਰਸਾਈਕਲ ਲੈ ਕੇ ਆਇਆ ਉਹ।
ਹਾਂ ਹਾਂ, KTM ਆ ਉਹਦੇ ਲਵੇ।
ਅੱਛਾ,
ਹਾਂ ਲੈ ਕੇ ਆਓ ਭਾਈ।
ਮੈਨੂੰ ਲੱਗਦਾ ਯਾਰ ਤੇਰਾ ਥੌਲਾ ਨਾ ਕਰਨਾ ਪਵੇ,
ਮੈਨੂੰ ਨਹੀਂ ਪਤਾ, ਮੈਂ ਕਿਸ਼ਤ ਲੈ ਕੇ ਜਾਊਂ।
ਵੀ ਜੇ ਤੇਰਾ ਥੌਲਾ ਕਰਤਾ ਫਿਰ ਵੀ ਤੂੰ ਕਿਸ਼ਤ ਲੈ ਕੇ ਜਾਵੇਂਗਾ।
ਐਂ ਕਿ ਮੈਂ ਪੁਲਿਸ ਬੁਲਾਊਂ ਮੈਂ?
ਬੁਲਾ ਲਈ।
ਪੁਲਿਸ ਤਾਂ ਕੀ ਕਹੂਗੀ ਸਾਨੂੰ?
ਲੈ ਤੂੰ ਦੇਖਦਾ ਜਾ, ਤੂੰ ਜਾਣਦਾ ਨਹੀਂ ਮੈਨੂੰ।
ਊਂ ਵੈਸੇ ਤੁਹਾਡਾ ਅਧਿਕਾਰ ਨਹੀਂ ਹੁੰਦਾ ਹੈਗਾ ਵੀ ਅਗਲੇ ਦੇ ਜਾ ਕੇ ਤੁਸੀਂ ਮੰਜੇ ਤੇ ਬੈਠੋ।
ਉਹ ਬਾਈ ਮੈਨੂੰ ਵੀ ਉੱਤੋਂ ਆਰਡਰ ਆ ਰਹੇ ਨੇ ਯਾਰ, ਦੁਖੀ ਕਰ ਰੱਖਿਆ ਮੈਨੂੰ ਉਹਨਾਂ ਨੇ।
ਆਰਡਰ ਤਾਂ ਆ ਰਹੇ ਨੇ, ਆਰਡਰ ਆ ਰਹੇ ਨੇ, ਪਰ ਕਿਸ਼ਤ ਵਾਲਿਆਂ ਦਾ ਅਧਿਕਾਰ ਨਹੀਂ ਵੀ ਤੁਸੀਂ ਮੰਜੇ ਤੇ ਬੈਠੋਗੇ ਅਗਲੇ ਦੇ ਜਾ ਕੇ।
ਲੈ ਖੜਾ ਹੋ ਜਾਨਾ, ਤੂੰ ਕਿਸ਼ਤ ਲਿਆ,
ਖੜਾ ਬੋਲਦਾ ਕਿਵੇਂ ਤੂੰ?
ਤੂੰ ਕਿਸ਼ਤ ਲਿਆ।
ਮੈਂ ਬੁਲਾਉਣਾ ਆਈ ਮਾੜਾ ਜਿਹਾ ਆਓ।
ਆ ਤੀ ਅੱਛਾ ਆ ਸੀ ਕਿਸ਼ਤ, ਕਿਸ਼ਤ ਕਿਸ਼ਤ ਦੇ ਮੇਰੀ,
ਕੀ ਕਹਿਣਾ ਉਹ ਤੂੰ? ਕੀ ਚਾਹੀਦਾ ਤੈਨੂੰ? ਦਵਾਂ ਤੈਨੂੰ ਕਿਸ਼ਤ? ਤੂੰ ਫੇਰ ਲੈ ਜੀ ਕੋਈ ਨਾ, ਬਾਅਦ ਚੋਂ, ਅਜੇ ਹੈ ਨਹੀਂ ਸਾਡੇ ਕੋਲੇ।
ਤੂੰ ਕਿਸ਼ਤ ਦੇ ਪਹਿਲਾਂ।
ਖੜ ਜਾ, ਤੈਨੂੰ ਮੈਂ ਕਿਸ਼ਤ ਦਿੰਦਾ ਦਿੰਦਾ ਮੈਂ ਤੈਨੂੰ ਕਿਸ਼ਤ।
ਬੜਾ ਦੁਖੀ ਕੀਤਾ।
ਆਤੀ ਬਈ, ਆਤੀ ਆਤੀ।
ਓਏ ਆ ਫੜਾ ਯਾਰ, ਪਰਾਂ
ਆ ਲੈ।
ਨਾ ਕੀ
ਇਹਨੂੰ ਦੇ, ਇਹਨੂੰ
ਹੋਈ ਬਾਈ ਯਾਰ, ਪਰਾਂ ਹੋਈ, ਪਰਾਂ
ਧੱਕਾ ਕਰੋਗੇ,
ਕਿਸ਼ਤ, ਇਹਨੂੰ ਇਹਨੂੰ ਇਹਨੂੰ
ਹੋਈ,
ਧੱਕਾ ਕਰੋਗੇ,
ਦੇ।
ਚੱਲ ਪਰਾਂ ਹੋਈ। ਇਹਨੂੰ ਇੱਥੇ ਇੱਥੇ ਪਾ, ਇਹ ਪਾ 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 ਇੱਥੇ ਇਹਨੂੰ।
ਧੱਕਾ ਕਰੋਗੇ, ਧੱਕਾ ਕਰੋਗੇ। ਦੇ ਕਿਸ਼ਤ ਦੇ।
ਚੱਲ ਕਿਸ਼ਤ।
ਓਏ ਆਏ
ਮੈਂ ਕਹੀ ਜਾਂਦਾ ਤੁਰਜੂ ਤੁਰਜੂ, ਕਾਹਨੂੰ ਤੁਰਿਆ ਇਹ ਲਈ ਦੇ
ਹੋਰ
ਬੜਾ ਦੁਖੀ ਕੀਤਾ ਹੋਇਆ ਇਹਨਾਂ
ਕੇ ਬਿਨਾ।
ਚਾਹੀਦਾ ਕਿਸ਼ਤ?
ਨੇ। ਕਿੱਥੇ ਆ ਗਿਆ ਮਲੰਗਾ ਦੇ ਘਰੇ,
ਮੈਨੂੰ ਲੱਗਦਾ ਹੋ ਗਈਆਂ ਪੂਰੀਆਂ, ਹੋ
ਹੈ
ਦਈਏ ਤੈਨੂੰ ਇਕੱਠੀ ਕਰਕੇ ਫਿਰ ਕਿਸ਼ਤ।
ਗਈਆਂ ਪੂਰੀਆਂ,
ਕਰ ਦਿੰਨੇ ਜੇ ਨਹੀਂ ਹੋਈਆਂ, ਪੁੱਛ ਇਹਨੂੰ
ਮੈਨੂੰ ਤਾਂ ਲੱਗਦਾ
ਹੋਰ ਯਾਰ, ਆ ਲੈ ਬਈ
ਕਹਾ ਇਹਦੇ ਮੂੰਹ ਚ।
2-4 ਹੋ ਗਈਆਂ ਪੂਰੀਆਂ।
ਕਿੱਥੇ ਆ ਗਿਆ ਮਲੰਗਾ ਦੇ ਘਰੇ,
ਡੰਡਾ ਫੜ।
ਹੋਰ ਚਾਹੀਦੀ ਆ ਓਏ?
ਬੜਾ ਦੁਖੀ ਕੀਤਾ
ਹੈ
ਚਾਹੀਦੀ ਆ ਹੋਰ।
ਇਹਨਾਂ ਨੇ ਤਾਂ।
ਕਿਸ ਤੋਰ ਚਾਹੀਦੀ ਆ?
ਹੈਂ ਓਏ
ਹੋਰ
ਹਾਂ, ਹਜੇ ਤੂੰ ਸਾਨੂੰ ਮਲੰਗ ਪਰਖ ਦਾਂਗਾ, ਇੰਨੀ ਤੂੰ ਕੁੱਟ ਖਾ ਲਈ।
ਨਾ
ਕਿਉਂ, ਕਿਸ ਤੋਰ ਚਾਹੀਦੀ ਆ?
ਮੈਂ ਤਾਂ ਕਹਿਣਾ ਕਿਸ਼ਤ ਛੱਡ ਯਾਰ, ਇਹਦਾ ਲੈਪਟਾਪ ਚੱਕ ਖੋ।
ਬਸ ਓਏ ਮੈਂ ਨੀ ਉਹ ਨਾ
ਲੈਪਟਾਪ ਕੱਢੀ ਹੈ।
ਹੈਂ,
ਨਾ ਬਈ, ਇਹ ਤਾਂ ਰੋਜੀ ਰੋਟੀ ਹੈ ਯਾਰ, ਇਹ ਤਾਂ ਛੱਡ ਦੋ।
ਤੂੰ ਤੁਰ ਜਾ ਫਿਰ ਉਰੋਂ,
ਆਪਦਾ
ਤੁਰ ਜਾ। ਮੇਰੀ ਸੁਣ ਗੱਲ, ਅੱਜ ਤੋਂ ਬਾਅਦ ਤੂੰ ਉਰੇ ਦਿਖਣਾ ਨਹੀਂ ਚਾਹੀਦਾ।
ਨਹੀਂ ਤੇਰੀ ਕਿੱਟ ਜੀ ਵੀ ਨਹੀਂ ਖਿਆਉਣੀ। ਚੱਲ ਤੂੰ ਚੱਲ, ਤੇਰੇ ਦਾ ਪਹਿਲੀ
ਦਫ਼ਤਰ ਆ ਜਿਓ ਆਪਦਾ, ਉੱਥੇ ਹੀ ਭਰ ਜਿਓ ਕਿਸ਼ਤ।
ਇਹਨੂੰ ਹੁਣ ਥੱਲੇ ਲਾ ਕੇ ਆਈ ਜਮੀ।
ਵਾਰ ਤੂੰ ਅੰਦਰ ਨਾ ਆਇਆ ਕਰ, ਬਾਹਰ ਚ ਖੜ ਕੇ ਗੱਲ ਕਰਿਆ ਕਰ।
ਨਾ ਮੈਂ ਤਾਂ ਚੱਲਿਆ, ਆਪਦਾ ਦਫ਼ਤਰ ਆ ਜਿਓ, ਕਿਸ਼ਤ ਭਰ ਜਿਓ।
ਹਾਂ ਇਹ ਰੋਜ਼ ਆ ਜਾਣਗੇ।
ਬੜਾ ਦੁਖੀ।
ਆਏ ਓਏ, ਕਿੱਥੇ ਦੁਖੀ ਕੀਤਾ, ਬੜਾ ਦੁਖੀ ਕੀਤਾ, ਮਲੰਗਾ ਦੇ ਆ ਗਿਆ ਖਰੇ ਕਿੱਥੇ ਫਸ ਗਿਆ।
ਆਹ ਵਧੀਆ ਕਰਿਆ ਅੱਜ, ਹੌਲਾ ਕਰਤਾ ਐਨ ਪੂਰਾ ਉਹਦਾ ਹੈ।
ਜਲੂਸ ਹੀ ਕੱਢਤਾ ਆਪਾਂ ਤਾਂ ਉਹਦਾ ਵੀ ਵਧੀਆ ਚੰਗਾ ਤੋਰਿਆ, ਹੁਣ ਤਾਂ ਨਹੀਂ ਮੁੜ ਕੇ
ਹੋਰ ਯਾਰ।
ਹੁਣ ਤਾਂ ਦੇਖਾਂਗੇ, ਜਾਂ ਤਾਂ ਸਵਾਦ ਤਾਂ ਆ ਗਿਆ, ਜਾਂ ਤਾਂ ਫਿਰ ਕੱਲ ਨੂੰ ਥਾਣੇ 'ਚ ਨਿਬੜਾਂਗੇ, ਜਾਂ ਫਿਰ ਮੁੜ ਕੇ ਅੱਜ ਤੋਂ ਬਾਅਦ ਇਹ ਆਪਣੀ ਬੀਹੀ ਦਾ ਰਸਤਾ ਉਹਦਾ ਕਹਿਣਾ ਸੁਪਨੇ 'ਚ ਯਾਦ ਰਿਹਾ ਕਰੂ ਇਹਦੇ।
ਆਉਂਦਾ, ਸਵਾਦ ਆ ਗਿਆ ਕੱਲ੍ਹ ਦਾ ਸਾਨੂੰ। ਹਾਂ ਹੋਰ ਅੱਛਾ, ਇਹ ਨਹੀਂ ਦੇ ਕਰਦਾ ਮੇਰਾ ਵੀ ਘੰਟੇ ਦਾ ਦਿਲ ਜਾ ਕੰਮੀ ਜਾਂਦਾ ਸੀਗਾ ਹੁਣ ਖੁਸ਼।
ਹੁਣ ਮੇਰੀ ਸੁਣ ਲੈ ਤੂੰ ਗੱਲ, ਚੱਲ ਉਹਦਾ ਤਾਂ ਆਪਾਂ ਕਰਤਾ ਕਟਾਪਾ,
ਹਾਂ ਬਈ। ਅੱਛਾ ਜੀ।
ਹਾਂ।
ਉਹ ਤਾਂ ਨਹੀਂ ਮੁੜ ਕੇ ਆਉਂਦਾ ਕਿਸ਼ਤ ਲੈਣ।
ਹੁਣ ਇਹਦਾ
ਹੁਣ ਤੈਨੂੰ ਮੈਂ ਵੱਡਾ ਭਾਈ ਹੋਣ ਦੇ ਨਾਂ ਤੇ ਇੱਕ ਗੱਲ ਸਮਝਾ ਰਿਹਾ, ਅੱਜ ਤੋਂ ਬਾਅਦ ਜੇ ਤਾਂ ਕੋਈ ਵੀ ਨਵੀਂ ਚੀਜ਼ ਘਰੇ ਲਿਆਂਦੀ ਕਿਸ਼ਤਾਂ ਤੇ, ਤੇਰੀਆਂ ਲੱਤਾਂ ਨਾ ਤੋੜੀਆਂ ਤਾਂ ਸੋਚ ਲਈ।
ਹਾਂ ਜੀ। ਅੱਛਾ, ਉਹ ਮੈਂ ਕਿਹਾ ਟੈਨਸ਼ਨ ਕਾਹਨੂੰ ਲੈਤੀ ਆ ਯਾਰ ਬਾਈ ਯਾਰ, ਲੈ ਹੁਣ ਤੂੰ ਟੈਨਸ਼ਨ ਹੀ ਨਾ ਲੈ।
ਹੁਣ ਤੂੰ ਆਪ ਸੋਚ ਲਾ, ਹੁਣ ਤੂੰ ਆਪ ਸੋਚ ਲਾ ਵੀ ਆਪਾਂ ਨੇ ਅੱਜ
ਹਾਂ,
ਬੇਕਸੂਰ ਕੁੱਟਿਆਗਾ ਬਿਨਾਂ ਮਤਲਬ ਤੋਂ।
ਉਹ ਬਾਈ ਲਹੂ ਵੀ ਪੀ ਰਖਿਆ ਤੀ ਯਾਰ।
ਗਲਤੀ ਤੇਰੀ ਦੀ, ਗਲਤੀ ਤੇਰੀ ਦੀ, ਪਰ ਮੈਨੂੰ ਤੇਰਾ ਸਾਥ ਦੇਣਾ ਪੈ ਗਿਆ ਤੈਨੂੰ ਬਚਾਉਣ ਵਾਸਤੇ।
ਹਾਂ ਫਿਰ ਵੱਡਾ ਭਾਈ ਇੱਥੇ ਹੀ ਕੰਮ ਆਉਂਦਾ, ਹੋਰ ਕਿੱਥੇ ਹੋਰ।
ਐਂ ਤਾਂ ਸਮਝ ਗਏ, ਪਰ ਫੇਰ ਵੀ ਇੰਨਾ ਧੱਕਾ ਨਹੀਂ ਕਰਦੇ ਹੁੰਦੇ, ਠੀਕ ਹੈ?
ਅੱਛਾ,
ਅੱਜ ਤੋਂ ਬਾਅਦ ਕੋਈ ਵੀ ਚੀਜ਼ ਕਿਸ਼ਤਾਂ ਤੇ ਨਹੀਂ ਲੈਣੀ।
ਉਹ ਚੱਕਰ ਹੋਰ ਵੀ ਤੀ ਬਾਈ, ਇਹਨਾਂ ਨੂੰ ਜਦੋਂ ਕਹਿ ਤਾ ਵੀ ਆਹ ਤਰੀਕ ਨੂੰ ਭਰ ਜਾਂਗੇ, ਲੇਟ ਫੇਟ ਬੰਦੇ ਤੋਂ ਹੁੰਦੀ ਆਈ ਆ, ਭਰ ਦਿੰਦੇ ਕੋਈ ਨਾ, ਇਹ ਫਿਰ ਲਹੂ ਪੀ ਲੈਂਦੇ, ਕਮਾਤਾ ਫੋਨ ਘਰੇ ਆ ਗਏ।
ਹਾਂ ਹਾਂ, ਫੇਰ ਨਾ
ਪਹਿਲੀ ਗੱਲ ਤਾਂ ਇਹਨਾਂ ਦਾ ਅੰਦਰ ਵੜਨ ਦਾ ਹੱਕ ਹੀ ਨਹੀਂ।
ਦੇ ਚੱਲ। ਉਹ 5 ਮਹੀਨੇ ਦੀਆਂ ਕਿਸ਼ਤਾਂ ਬਣਾਈ ਖੜਾ ਉਹ,
ਹਾਂ ਲੈ।
5 ਮਹੀਨੇ ਹੋ ਗਏ।
ਅੱਛਾ,
ਝੂਠ ਤੂੰ ਮੈਨੂੰ ਹੀ ਝੂਠ ਬੋਲੀ ਜਾਂਦਾ।
ਉਹ ਆ ਬਾਈ ਯਾਰ, ਤੈਨੂੰ ਪਤਾ ਖਰਚਾ ਹੈ, ਉਸ ਵਿੱਚ ਵਿਆਹ ਜਿਹਾ ਆ ਗਿਆ, ਉਹਦੇ ਕੱਪੜੇ ਲੀੜੇ ਜਿਹੇ ਲੈ ਲਏ ਮੈਨੇ ਆਪਦੇ, ਕੁਛ ਊਂ ਖਰਚ ਕੇ।
ਹਾਂ ਹਾਂ,
ਹੁਣ ਤੇਰੇ ਮੂਹਰੇ ਕੀ ਝੂਠ ਬੋਲਾਂ ਮੈਂ, ਐਂ ਲੱਗ ਗਏ ਮੇਰੇ ਪੈਸੇ।
ਫਿਰ ਮੇਰੀ ਗੱਲ ਸੁਣ, ਜਦੋਂ ਤੂੰ ਕਿਸ਼ਤ ਭਰ ਹੀ ਨਹੀਂ ਸਕਦਾ ਦੀ, ਫਿਰ ਲੈਤਾ ਕਿਉਂ?
ਹਾਂ, ਉਹਦਾ ਪਹਿਲਾਂ ਲੈ ਰੱਖਿਆ ਤੀ ਮੈਂ, ਉਹਦੀਆਂ ਕਿਸ਼ਤਾਂ ਲੇਟ ਹੋ ਗਈਆਂ, ਉਦੋਂ ਮੈਂ ਭਰੀ ਯਾਰ ਦੀ, ਬਾਅਦ 'ਚ ਮੈਥੋਂ ਵਿੱਚ ਕਿਸ਼ਤਾਂ ਟੁੱਟ ਗਈਆਂ, ਐ ਐ ਚੱਕਰ ਪਿਆ ਹੋਇਆ ਗਾ।
ਅੱਛਾ,
ਹੁਣ ਇਹਨਾਂ ਨੂੰ ਮੈਂ ਇਹੀ ਕਹਿ ਰਿਹਾ ਸੀ ਵੀ ਮੈਂ ਭਰ ਦੂ, ਕੋਈ ਨਾ ਭਰ ਦੂ ਮੈਂ, ਕੋਈ ਨਾ।
ਹੁਣ ਪਤਾ ਨਹੀਂ, ਹੁਣ ਦੇਖੋ ਕਿਵੇਂ ਨਿਬੜ ਦਿਆਂਗੇ, ਠੀਕ ਹੈ? ਜੇ ਪੁਲਿਸ ਆ ਗਈ ਕੱਲ੍ਹ ਨੂੰ ਤਾਂ ਥਾਣੇ ਵਗ ਜੀ, ਨਹੀਂ ਜੇ ਐਂ ਮੈਂ ਨਹੀਂ ਆਂਦਾ, ਜੇ ਐਂ ਸਰ ਗਿਆ ਤਾਂ ਫਿਰ ਦੇਖਾਂਗੇ ਕੀ ਬਣਦਾ ਗਾ।
ਤੂੰ ਨਹੀਂ ਆਉਂਦਾ ਫਿਰ? ਅੱਛਾ, ਮੇਰੇ ਨਾਲ ਤਾਂ ਚੱਲੀ ਤੂੰ ਕੇਰਾ ਤਾਂ ਹੈ।
ਹੁਣ ਲੋਨ ਤੈਂ ਲੈਤਾ, ਕਿਸ਼ਤਾਂ ਤੂੰ ਮੁੱਕ ਰਿਹਾ ਬੈਂਕ ਵਾਲਿਆਂ ਦੀਆਂ, ਮੈਂ ਕਿਉਂ ਚੱਲੂੰਗਾ ਥਾਣੇ?
ਗਲਤੀ ਹੋ ਗਈ ਬਈ ਯਾਰ,
ਚੱਲ ਫਿਰ,
ਆ ਐਂ ਕਰ, ਇਸ ਵਾਰ ਮਾਫ ਕਰ ਦੇ, ਅੱਗੇ ਤੋਂ ਨਹੀਂ ਤੈਨੂੰ ਕੋਈ ਕੰਪਲੇਂਟ ਆਉਂਦੀ ਬਸ ਮੇਰੀ।
ਚੱਲ ਫਿਰ ਦੇਖ ਦਿਆਂਗੇ, ਕੋਈ ਗੱਲ ਨਹੀਂ।
ਹੋਰ ਹੁਣ ਤਾਂ ਕੇਰਾ ਤਾਂ ਚੱਲੀ ਮੇਰੇ ਨਾਲ।
ਚੱਲ ਮੈਂ ਫਿਰ ਕਰਦਾ ਸਰਪੰਚ ਨਾਲ ਗੱਲ, ਠੀਕ ਹੈ?
ਹਾਂ, ਆਪਾਂ ਕੋਈ ਨਾ ਉਹਦੇ ਪੈਸੇ ਧੇਲੇ ਕਰ ਲਾਂਗੇ ਆਪਾਂ ਬਾਅਦ 'ਚ, ਤੂੰ ਕੇਰਾ ਮੇਰਾ ਇੱਧਰੋਂ ਛਡਾਈ ਪਿੰਡ ਆ ਜਾ, ਉਹ ਆਪਾਂ ਕਰ ਲਾਂਗੇ ਕੋਈ ਨਾ।
ਚੱਲ ਛਡਾਉਣਾ, ਕੋਈ ਗੱਲ ਨਹੀਂ ਫਿਰ, ਠੀਕ ਹੈ।
ਐਂ ਤਾਂ ਨਹੀਂ ਹੁਣ ਮੈਂ ਤੇਥੋਂ ਭੱਜਦਾ।